ਚੱਲ ਦੋਸਤੋ, ਮੈਂ ਤੁਹਾਡਾ ਦੋਸਤ ਜਸਪ੍ਰੀਤ ਸਿੱਧੂ ਤੇ ਆਪਾਂ ਆਏ ਤਲਵੰਡੀ ਸਾਬੋ ਟਰੈਕਟਰ ਮੰਡੀ। ਤੇ ਦਿਨ ਆ ਗਿਆ ਬੁੱਧਵਾਰ। ਹੋਰ ਜੀ ਹਰਮਾ ਜੀ, ਕੀ ਹਾਲ ਚਾਲ ਆ?
ਵਧੀਆ ਬਾਈ, ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਵਧੀਆ।
ਮਹਾਰਾਜ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਚ ਰੱਖੇ ਬਾਈ ਤੁਹਾਨੂੰ।
ਹੂੰ
ਅੱਜ ਬੁੱਧ ਬੁੱਧਵਾਰ ਬਾਈ, ਤਰੀਕ ਹੈਗੀ ਅੱਜ ਪੰਦਰਾਂ ਪੰਜਵਾਂ ਮਹੀਨਾ ਦੋ ਹਜ਼ਾਰ ਚੌਵੀ।
ਹੂੰ
ਤਲਵੰਡੀ ਸਾਬੋ ਮੰਡੀ ਬਾਈ ਅੱਜ ਦੀ ਲੱਗੀ ਹੈ। ਟਰੈਕਟਰ ਦਿਖਾਉਂਦੇ ਆ ਬਾਈ ਤੁਹਾਨੂੰ, ਕੋਸ਼ਿਸ਼ ਕਰਾਂਗੇ ਜਾਇਜ਼ ਜਿਹਾ ਰੇਟ ਦੱਸਣ ਦੀ, ਹੈ ਨਾ। ਤੇ ਨਾਲ ਆ ਸਾਡੇ ਛੋਟੇ ਭਾਈ ਸਿੱਧੂ ਸਾਹਿਬ, ਕਿਉਂ ਸਿੱਧੂ ਸਾਹਿਬ?
ਹੂੰ ਓਕੇ।
ਤੇ ਸਭ ਤੋਂ ਪਹਿਲਾਂ ਆ ਗਿਆ ਹਾਲੈਂਡ ਛੱਤੀ ਤੀਹ
ਛੱਤੀ ਤੀਹ ਆ ਗਿਆ।
ਸੁਪਰ ਬਾਈ ਜੀ। ਮੂਹਰਲੇ ਟਾਇਰ ਤਾਂ ਨਵੇਂ ਆ, ਪਿਛਲੇ ਹੈਗੇ ਪਚਾਸੀ ਨੱਬੇ ਪੈਸੇ।
ਹੂੰ ਹੂੰ
ਕੋਕਾ ਪੀਸੀ ਟਰੈਕਟਰ ਬਾਈ ਆ, ਡੈਕ ਡੁੱਕ ਜਾਂ ਫੈਬਰੀ ਛੱਤੀ ਉਤਰੀ ਵਿੱਚ ਆ ਨਾ।
ਹੂੰ ਬੱਚੇ ਸਾਰਾ ਕੁਛ ਪੰਜਾਬ ਨੰਬਰ
ਪੀਬੀ ਅੱਸੀ ਅੱਸੀ ਕਿੱਥੋਂ ਦਾ ਇਹ?
ਮੋੜਨ ਦੀ।
ਮੌੜ ਮੰਡੀ ਦਾ, ਤਲਵੰਡੀ ਦੇ ਨਾਲ ਹੀ ਹੈ ਬਾਈ, ਅਠਾਰਾਂ ਕਿਲੋਮੀਟਰ ਆ।
ਠੀਕ
ਸਿੱਧੂ ਚਾਰ ਲੱਖ ਅੱਸੀ ਹਜ਼ਾਰ ਡਿਮਾਂਡ ਹੋ ਗਈ, ਕਿੰਨੇ ਦਾ
ਇਹ ਦੇ ਦਾਂਗੇ ਆਪਾਂ ਚਾਰ ਲੱਖ ਸੱਠ ਹਜ਼ਾਰ ਦਾ।
ਜਾ ਹੋਇਆ ਪਰੇ
ਪਰ ਇਹਦਾ ਕਿਉਂ ਮਤਲਬ
ਸਾਢੇ ਚਾਰ ਲੱਖ ਦਾ ਟਰੈਕਟਰ ਲੈ ਜਾਓ।
ਠੀਕ ਹੈ।
ਬਾਹਲਾ ਧੱਕਾ ਬਾਈ।
ਨਹੀਂ ਹੁੰਦਾ ਐ ਨਾ ਕਰਿਆ ਕਰ। ਉਹ ਤੋਂ ਬਾਅਦ ਆ ਗਿਆ ਪ੍ਰੀਤ, ਦੋ ਹਜ਼ਾਰ ਬਾਰਾਂ ਮਾਡਲ ਆ ਵੀਰੇ, ਟਾਇਰ ਹੈਗਾ ਸੱਠ ਪੈਸੇ, ਸੱਠ ਪੈਸੇ ਹੈਗੇ ਆ ਨਾ,
ਪ੍ਰੀਤ ਆ ਗਿਆ। ਹਾਂ, ਠੀਕ ਹੈ। ਹੂੰ
ਹੈਗੇ ਸੱਤਰ ਕੁ ਪੈਸੇ।
ਸੱਠ ਸੱਤਰ ਪੈਸੇ ਹੈਗੇ ਆ।
ਹੂੰ
ਸਾਰਾ ਜੈਨੂਅਨ sealed Haryana number.
Number number Haryana number ਆ, ਐਨਓਸੀ ਮਿਲ ਜੂਗੀ, ਲੋਨ ਫਾਈਨੈਂਸ ਹੋ ਜੂਗਾ, ਉਹ ਤੇ ਵੀ ਹੋ ਜੂ ਲੋਨ ਫਾਈਨੈਂਸ ਤੇ, ਪੁਰਾਣਾ ਵੀ ਕੱਟਿਆ ਗੰਡਾ ਫੱਟੀ ਛਤਰੀ ਇਹਦੇ ਨਾਲ ਵੀ ਆ ਬਾਈ, ਸਾਰਾ ਓਰੀਜਨਲ ਆ।
ਹੂੰ ਠੀਕ। ਹੂੰ ਹੂੰ ਹੂੰ
ਤਿੰਨ ਲੱਖ ਦਸ ਹਜ਼ਾਰ ਰੁਪਇਆ ਹੋ ਗਿਆ, ਦੋ ਲੱਖ ਕਿੰਨੇ ਦਾ?
ਦੋ ਲੱਖ ਤੇ ਨੱਬੇ ਹਜ਼ਾਰ ਦਾ ਦੇ ਦਾਂਗੇ।
ਅੱਸੀ ਹਜ਼ਾਰ ਰੁਪਇਆ, ਪਚੱਤਰ ਮੈਂ ਗਿਆ,
ਨਹੀਂ, ਥੋੜਾ ਬਹੁਤਾ ਮਾਣ ਤਾਣ ਹੋ ਜੂ, ਬਾਹਲਾ ਨਹੀਂ।
ਪਚੱਤਰ ਕਿੰਨਾ ਕਹੂ ਤੂੰ?
ਆਪਾਂ ਰੇਟ ਹੀ ਨਹੀਂ ਬਾਹਲਾ ਭਰਦੇ ਸਰ, ਨੱਬੇ ਹਜ਼ਾਰ
ਚਲੋ ਜੀ ਪਚਾਸੀ ਹਜ਼ਾਰ ਦਾ।
ਪਚਾਸੀ ਹਜ਼ਾਰ ਦਾ ਦੇ
ਆਪਣਾ ਰੇਟ ਜਾਇਜ਼ ਹੀ।
ਉਸ ਤੋਂ ਬਾਅਦ ਆ ਗਿਆ ਅਰਜਨ, ਪਿਛਲੇ ਟਾਇਰ ਪਿਛਲੇ ਕੀ ਚਾਰੇ ਹੀ ਨਵੇਂ ਆ ਬਾਈ,
ਚਾਰ ਹੀ ਨਵੇਂ ਪਵਾਏ ਬਈ, ਆਪ ਹੀ ਆਪਾਂ
ਚਾਰੇ ਨਵੇਂ ਪਵਾਏ ਆ।
ਚੌਂਕੜਾ ਨਵਾਂ ਜੀ, ਚਾਰੇ ਗੁੱਡੀਅਰ ਦੇ, ਬਿੱਲ ਵੀ ਹੋ ਇਹਨਾਂ ਦਾ,
ਹਾਂ
ਮਿਲੂਗਾ।
ਟਾਇਰਾਂ ਦਾ ਬਿੱਲ ਮਿਲ ਜੂ ਵੀਰੇ, ਠੀਕ ਆ।
ਹੂੰ
ਨੌ ਮਾਡਲ ਹੈ, ਨੰਬਰ ਹਰਿਆਣਾ,
ਨੌ ਮਾਡਲ ਆ, ਨੰਬਰ ਨੰਬਰ ਹਰਿਆਣਾ, ਇਹਨੂੰ ਸੀ ਨਹੀਂ ਮਿਲਦਾ, ਇਹਨੂੰ ਸੀ ਤਾਂ ਮਿਲੂਗੀ
ਸੈਂਟਰ ਗੇਅਰ।
ਮਾਨਸਾ ਦੀ, ਮਾਨਸਾ ਦੀ ਆਈ ਵੀ ਨਹੀਂ,
ਬਾਈ, ਪੰਜਾਬ ਨੰਬਰ ਹੀ ਸਮਝੋ ਇਹਨੂੰ, ਇਹਨੂੰ ਸੀ ਆ ਜੀ,
ਠੀਕ।
ਮਾਨਸਾ ਦੀ।
ਠੀਕ ਆ। ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ।
ਹੂੰ
ਤਿੰਨ ਸੱਤਰ ਡਿਮਾਂਡ ਹੋ ਗਈ ਸਿੱਧੂ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਸਾਢੇ ਤਿੰਨ ਦਾ।
ਵੈਰੀ ਗੁੱਡ, ਪੰਤਾਲੀ ਹਜ਼ਾਰ ਦਾ ਲੈ ਜਾਓ।
ਬਸ ਲੈ ਜੀ।
ਅੰਕਲ ਜੀ ਕਿਵੇਂ ਛੋਟੇ ਜਿਹੇ ਤੇ ਬੈਠੇ ਹੋ?
ਹੂੰ ਹੂੰ
ਆਹ ਤਾਂ ਬਾਹਲਾ ਵੱਡਾ ਟਰੈਕਟਰ ਆ, ਸੋਲਾਂ ਦਾ ਵੀ ਹੈਗਾ।
ਹੂੰ
ਨਿਆਰਾ ਦੇ ਦਿੰਦਾ ਨਾ ਬਾਈ ਇਹ।
ਹਾਂ, ਤੇਲ ਹੈਗਾ ਤੇ ਹੈ ਨਹੀਂ ਪੂਰਾ।
ਲੈ ਬਾਈ ਨੜਿਨਵੇਂ ਮਾਡਲ ਆ, ਟਾਇਰ ਹੈਗਾ ਸੱਠ ਸੱਤਰ ਪੈਸੇ ਤੇ
ਹੂੰ
ਨੰਬਰ ਹਰਿਆਣਾ,
ਹਲਕੀ ਫੁਲਕੀ ਬਾਈ ਟੱਚਿੰਗ ਹੋਈ ਆ ਮੱਥੇ ਜੇ ਤੇ ਮਾੜੇ ਮੋਟੇ ਇੱਥੇ ਜੇ ਹੋਈ
ਮੱਥੇ ਦੇ
ਥੱਲੋਂ ਰੇਨ ਵਾਲਾ ਸਾਰਾ।
ਆ। ਤੇ ਇੱਕ ਅਠਾਸੀ ਕਿੰਨੇ ਦਾ ਬਾਈ?
ਹੂੰ
ਇਹ ਦੇ ਦਾਂਗੇ ਆਪਾਂ ਸੱਤਰ ਹਜ਼ਾਰ ਦਾ।
ਨਾ ਇਹਨੂੰ ਐ ਲੁੱਚੇ ਨੂੰ ਇਹ ਭੇਤ ਪਾ ਗਿਆ ਯਾਰ।
ਹਾਂ
ਵੇ ਤਾਂ ਕਾਹਨੂੰ ਪਾ ਗਿਆ
ਕਿੰਨੇ ਦਾ? ਕਿੰਨੇ ਦਾ?
ਸਹੀ ਆ, ਟਰੈਕਟਰ ਬਾਹਲਾ ਚੰਗਾ, ਬਾਹ ਕੇ ਲਿਜਾਣਾ ਖਾਲੀ ਕਰਕੇ।
ਉਹ ਚੰਗਾ ਬਾਲਾ ਟਾਇਰ ਤਾਂ ਦੇਖ ਤੂੰ, ਐਵੇਂ ਲਾਉਣੇ ਆਪਾਂ ਕੀ ਕਰਨੇ ਆ।
ਟਾਇਰ ਲਾ ਲਈ ਲੈ, ਕਹਿ ਦੇ
ਸੱਤਰ ਹਜ਼ਾਰ ਦਾ ਦੇ ਦਾਂਗੇ, ਮਾਨ ਤਾਨ ਕਰ ਦਾਂਗੇ ਮੌਕੇ ਤੇ, ਪਕੜ ਲੱਗੀ ਵਿੱਚ ਹੀ ਆ।
ਸੱਠ ਹਜ਼ਾਰ ਦੇ, ਪੈਂਹਠ
ਨਹੀਂ, ਉਹ ਮੈਚ ਹੀ ਵਿਕਦੇ ਆ ਇਹ ਪੰਦਰਾਂ।
ਨਹੀਂ ਯਾਰ, ਮੈਚੀ ਆ, ਬਹੁਤ ਚੰਗਾ
ਪੈਂਹਠ ਹਜ਼ਾਰ ਦਾ ਲੈ ਜੀ, ਪੈਂਹਠ
ਹਾਂ
ਟਰੈਕਟਰ ਆ।
ਹਜ਼ਾਰ ਦਾ ਲੈ ਜੀ।
ਤੇ ਯਾਰ
ਉਸ ਤੋਂ ਬਾਅਦ ਆ ਗਿਆ ਦੋ ਹਜ਼ਾਰ ਚਾਰ ਮਾਡਲ ਅੱਠ ਸੌ ਪਚਵੰਜਾ ਬਾਈ, ਟਾਇਰ ਹੈਗਾ ਪਿਛਲੇ ਅੱਸੀ ਪੈਸੇ
ਹੂੰ।
ਰਬੜ ਦਾ।
ਰਬੜ ਵਾਲੇ, ਮੂਰਲੇ ਬਾਈ ਅੱਧੇ ਕਾ।
ਰਬੜ ਵਾਲੇ। ਹੂੰ।
ਚਾਰ ਮਾਡਲ ਦਾ ਟਰੈਕਟਰ ਸੋਹਣਾ।
ਹੂੰ।
ਦੋ ਅੜਤਾਲੀ ਡਿਮਾਂਡ ਹੋਊਗੀ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਤੀਹ ਹਜ਼ਾਰ ਦਾ।
ਸਵਾ ਦਾ ਲੈ ਜਿਓ, ਸਵਾ ਦੋ ਲੱਖ ਦਾ ਲੈ ਜਿਓ।
ਹੂੰ।
ਉਸ ਤੋਂ ਬਾਅਦ ਆ ਗਿਆ ਬਾਈ ਤੇਰਾਂ ਮਾਡਲ ਹਾਉਲੈਂਡ ਸੁਪਰ, ਟਾਇਰ ਹੈਗਾ ਬਾਈ ਪਿਛਲੇ ਅੱਸੀ ਪਚਾਸੀ ਪੈਸੇ, ਮੂਹਰਲੇ ਸੱਤਰ ਪਚੱਤਰ ਪੈਸੇ, ਪਾਵਰ ਸਟੀਅਰਿੰਗ ਆ, ਥ੍ਰੀ ਸਪੀਡ ਆ, ਸਾਰਾ ਸਮਾਨ ਆ, ਡੰਡਾ ਫੱਟੀ ਛਤਰੀ, ਕੋਕਾ ਪੀਸ ਆ ਬਾਈ ਟਰੈਕਟਰ।
ਹੋਲੈਂਡ ਆ ਗਿਆ। ਹੂੰ। ਹੂੰ।
ਟੌਪ ਮਾਡਲ।
ਚਾਰ ਲੱਖ ਪੈਂਤੀ ਹਜ਼ਾਰ ਡਿਮਾਂਡ ਆ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਚਾਰ ਲੱਖ ਤੇ ਦਸ ਹਜ਼ਾਰ ਦਾ। ਜਾਇਜ਼ ਹੀ ਰੇਟ ਆ, ਤੈਨੂੰ ਪਤਾ ਇਹਦਾ।
ਪੂਰੇ ਚਾਰ ਲੱਖ ਲੈ ਜਿਓ ਬਾਈ ਯਾਰ,
ਕੋਈ ਕਰ ਦਾਂਗੇ ਮੌਕੇ।
ਠੀਕ।
ਪੂਰੇ ਚਾਰ ਲੱਖ ਦਾ, ਕਿੱਥੇ ਦਸ ਹਜ਼ਾਰ ਰੁਪਇਆ ਗਿਣਦੇ ਫਿਰ।
ਠੀਕ ਹੈ। ਹਾਂ।
ਉਸ ਤੋਂ ਬਾਅਦ ਆ ਗਿਆ ਪਚਵੰਜਾ ਐਚ ਪੀ ਵਾਲਾ ਪਲੱਸ
ਹੂੰ। ਹੂੰ।
ਹੈ ਸੁਪਰ, ਪਰ ਹੈ ਪਚਵੰਜਾ ਚ।
ਠੀਕ।
ਪਰ ਹਾਂ ਕੱਚਾ ਸੀ, ਪਚਵੰਜਾ ਐਚ ਪੀ ਟਰੈਕਟਰ ਆ, ਸੁਪਰ ਆ
ਸੁਪਰ।
ਹਾਂ।
ਬਾਈ।
ਇਹ ਟਾਵੇਂ ਪੀਤੀ ਹੈ ਵੀਰੇ।
ਪਿਛਲੇ ਟਾਇਰ ਬਿਲਕੁਲ ਤਾਜ਼ੇ ਆ, ਮੂਹਰਲੇ ਪਚੱਤਰ ਪੈਸੇ ਟਾਇਰ ਆ ਤੇ ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜਾਊਗਾ।
ਹੂੰ। ਠੀਕ।
ਚਾਰ ਪੁਆਇੰਟ ਰੇਟ ਹੋਊਗਾ, ਕਿੰਨੇ ਦਾ?
ਇਹ ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦਾ ਦੇ ਦਾਂਗੇ।
ਤੀਹ ਹਜ਼ਾਰ ਦਾ ਕਹਿੰਦਾ ਮੈਂ ਕਹਿੰਦਾ।
ਤੀਹ ਹਜ਼ਾਰ ਬਾਈ, ਤੂੰ ਘੱਟ ਨਹੀਂ ਹੋਣਾ ਕੱਲਾ।
ਲਓ ਜੀ, ਚਾਰ ਲੱਖ ਤੇ ਤੀਹ ਹਜ਼ਾਰ ਰੁਪਏ ਦਾ ਟਰੈਕਟਰ ਆਪਾਂ ਕਹਾ ਲਿਆ।
ਤੀਹ ਹਜ਼ਾਰ ਦਾ। ਹਾਂ।
ਉੱਨੀ ਮਾਡਲ, ਪਿਛਲੇ ਟਾਇਰ ਹੈਗੇ ਜੀ ਸੱਠ ਪੈਂਹਠ ਪੈਸੇ, ਮੂਹਰਲੇ ਹੈਗੇ ਜੀ ਅੱਸੀ ਕੁ ਪੈਸੇ ਟਾਇਰ, ਪਾਵਰ ਸਟੀਅਰਿੰਗ, ਡੰਡਾ ਪੱਟੀ ਛਤਰੀ ਨਾਲ, ਸਾਰਾ ਓਰੀਜਨਲ ਆ, ਡਬਲ ਡਿਸਟ੍ਰੀਬਿਊਟਰ।
ਹੂੰ। ਹੂੰ। ਠੀਕ।
ਲੋਨ ਫਾਈਨੈਂਸ ਹੋ ਜੂ, ਪੁਰਾਣਾ ਕੱਟਿਆ ਜੂ। ਰੇਟ ਹੀ ਬੜਾ ਲਿਖਿਆ ਹੋਇਆ।
ਹੂੰ।
ਪਹਿਲੇ ਦਾ ਯਾਰ ਇਹ।
ਕਿਹੜਾ ਕਿੱਲਾ, ਕਿੰਨੇ ਪੈਸਿਆਂ ਦਾ?
ਕਹਿੰਦਾ ਕਹਿੰਦਾ ਅੱਸੀ ਹਜ਼ਾਰ ਦਾ ਦੇਵਾਂ।
ਸਾਢੇ ਕੁ ਪੰਜ ਲੱਖ ਦਾ ਟਰੈਕਟਰ ਮਸਾਂ ਹੀ।
ਬਾਕੀ ਉਹਦੀ ਚੀਜ਼ ਆ ਬਾਈ।
ਲੱਜਤ ਜੀ ਆਈ ਨਹੀਂ ਇਹਦੇ ਤੇ ਭੈਣ ਦਾ।
ਜਨਾਨੀ ਨਹੀਂ ਆਪਾਂ ਨੂੰ।
ਸੱਤਰ ਹਜ਼ਾਰ ਦਾ ਲੈ
ਲੈ ਜਾਓ, ਹਾਂ।
ਹੋਰ ਕਿਹੜਾ ਹੋਇਆ ਸਿੱਧੂ? ਅੱਜ ਹੀ ਦਾ ਪੈਂਤੀ ਵਾਲਾ, ਪੰਤਾਲੀ ਵਾਲਾ, ਦੋ ਹਜ਼ਾਰ ਨੌ ਮਾਡਲ ਆ ਤੇ ਹਰਿਆਣਾ ਨੰਬਰ ਆ ਜੀ। ਟਾਇਰ ਹੈਗੇ ਅੱਸੀ ਪਚਾਸੀ ਪੈਸੇ, ਡੈਕ ਡੁੱਕ ਜਾਂ ਵਿੱਚੇ ਆ, ਫਾਈਬਰ ਦੀ ਛਤਰੀ, ਡੰਡਾ ਫੱਟੀ ਛਤਰੀ ਨਾਲ ਆ। ਠੀਕ ਹੈ ਸਿੱਧੂ?
ਹੂੰ।
ਸਾਰਾ ਓਰੀਜਨਲ ਆ।
ਹੂੰ।
ਚਾਰ ਲੱਖ ਪੈਂਹਠ ਹਜ਼ਾਰ ਡਿਮਾਂਡ, ਕਿੰਨੇ ਦਾ?
ਹੂੰ।
ਇਹਦੇ ਚਾਰ ਲੱਖ ਤੀਹ ਹਜ਼ਾਰ ਇਹਦੇ
ਦੇ ਦਾਂਗੇ ਚੱਲ ਯਾਰ।
ਚੱਕ ਬਈ, ਪੈਂਤੀ ਹਜ਼ਾਰ ਉਹਨੇ ਡਾਤਾ, ਪੰਜ ਮੈਂ ਡਾਨਾ, ਚਾਲੀ ਹਜ਼ਾਰ ਉੱਡ ਗਿਆ। ਕਿੰਨੇ ਦਾ ਰਹਿ ਗਿਆ?
ਸਵਾ ਦਾ।
ਸਵਾ ਚਾਰ ਲੱਖ। ਉਸ ਤੋਂ ਬਾਅਦ ਫੇਰ ਆ ਗਿਆ ਬਾਈ ਪਚਵੰਜਾ ਐਚ ਪੀ ਵਾਲਾ, ਦਸ ਮਾਡਲ ਆ ਜੀ।
ਦਸ ਮਾਡਲ।
ਪਿਛਲੇ ਟਾਇਰ ਕੀ ਚਾਰੇ ਟਾਇਰ ਨਵੇਂ ਆ, ਚਾਰੇ ਟਾਇਰਾਂ ਦਾ ਬਿੱਲ ਵੀ ਮਿਲ ਜੂ।
ਹੂੰ।
ਤੇ ਫੱਟੀ ਗਿਆ ਜੀ, ਛਤਰੀ ਕਿੱਥੇ ਆ ਓਏ?
ਇਹ ਤਰੀ ਦੀ ਲਾ ਦਾਂਗੇ, ਕੋਈ ਗੱਲ ਨਹੀਂ।
ਛਤਰੀ ਮਿਲ ਜੂ ਬਾਈ, ਡੰਡਾ ਫੱਟੀ ਮਿਲ ਜੂ, ਡਬਲ ਡਿਸਟ੍ਰੀਬਿਊਟਰ ਟਰੈਕਟਰ ਆ, ਥ੍ਰੀ ਸਪੀਡ ਆ, ਪਚਵੰਜਾ ਐਚ ਪੀ ਚ, ਚਾਰ ਲੱਖ ਸੱਠ ਹਜ਼ਾਰ ਡਿਮਾਂਡ।
ਹੂੰ। ਇਹਦੇ ਨਹੀਂ ਕਰਦੇ ਯਾਰ।
ਲੈ ਜੀ, ਸਵਾ ਚਾਰ ਦਾ ਇਹ ਲੈ ਜੀ। ਉਦੋਂ ਆ ਗਿਆ ਜੀ ਪੈਂਤੀ ਵਾਲਾ ਸੋਨਾਲੀਕਾ, ਅੱਠ ਮਾਡਲ, ਡਬਲ ਕਲੱਚ, ਛੇ ਚੀਰੀ, ਪਿਛਲੇ ਟਾਇਰ ਨਵੇਂ ਆ ਵਰਗ ਨਵੇਂ ਹੀ ਆ, ਉਹਨਾਂ ਦਾ ਵੀ ਬਿੱਲ ਮਿਲ ਜੂ, ਡੰਡਾ ਫੱਟੀ ਛਤਰੀ ਨਾਲ ਆ ਵੀਰੇ। ਠੀਕ ਹੈ ਗੱਲ। ਦੋ ਅਠਵੰਜਾ ਰੇਟ ਆ।
ਹੂੰ। ਇਹ ਦੇ ਦਾਂਗੇ ਆਪਾਂ ਚਾਲੀ ਹਜ਼ਾਰ ਦਾ।
ਤੀਹ ਹਜ਼ਾਰ ਕਰਾ ਮੈਂ, ਸਵਾ ਸਵਾ ਲੱਖ ਕਹਾਂ ਮੈਂ ਇਹਦਾ।
ਨਹੀਂ, ਬੜਾ ਕੰਮ ਧੰਦਾ ਕਰਾਇਆ ਟਰੈਕਟਰ ਦੇ, ਫੁੱਲ ਰੁਪਈਏ ਲਾਏ ਆਪਾਂ।
ਕਿੰਨੇ ਕਿਹਾ ਤੂੰ ਮੈਨੂੰ?
ਚਾਲੀ ਹਜ਼ਾਰ।
ਤੀਹ ਹਜ਼ਾਰ ਕਹਿੰਦਾ ਯਾਰ। ਕਹਿੰਦੇ ਕਹਿੰਦੇ ਐਂ ਕਹਿੰਦੇ।
ਚੱਲ ਕਹਿ ਦੇ ਯਾਰ।
ਲੈ, ਤੀਹ ਹਜ਼ਾਰ ਦਾ ਲੈ ਜਿਓ। ਠੀਕ ਹੈ, ਡਬਲ ਕਲੱਚ ਆ, ਛੇ ਝਿਰੀ ਆ। ਠੀਕ ਹੈ, ਜਿੰਨੇ ਟਰੈਕਟਰ ਦਿਖਾਏ ਆ ਬਾਈ, ਸਾਰੇ ਟਰੈਕਟਰਾਂ 'ਚ ਕੱਟੇ ਟਰੈਕਟਰ ਕੱਟੇ ਜਾਣਗੇ ਪੁਰਾਣੇ। ਜਿਹੜਾ ਗਿਆਰਾਂ ਮਾਡਲ ਤੋਂ ਉੱਤੇ ਟਰੈਕਟਰ ਆ, ਉਹਨਾਂ ਤੇ ਲੋਨ ਫਾਈਨੈਂਸ ਵੀ ਹੋ ਜੂ। ਠੀਕ ਹੈ ਗੱਲ। ਤੇ ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਪੰਤਾਲੀ, WhatsApp number ਹੈਗਾ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਪੰਤਾਲੀ। ਠੀਕ ਹੈ ਗੱਲ ਬਾਈ। ਤੇ ਦੱਬ ਕੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਕਮੈਂਟ ਜ਼ਰੂਰ ਕਰਿਆ ਕਰੋ, ਪੇਜ ਨੂੰ ਕਰ ਲਿਓ ਫੋਲੋ। ਤੇ ਬਾਈ ਸਤਿ ਸ਼੍ਰੀ ਅਕਾਲ।